ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮਿੱਤਰੋ। ਤੇ ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਪੰਜ ਕੱਟੀਆਂ ਮਿੱਤਰੋ, ਜਿਨ੍ਹਾਂ ਚੋਂ ਇੱਕ ਪਹਿਲੇ ਨੰਬਰ ਤੇ ਟੌਪ ਕਲਾਸ ਨਗੀਨਾ ਹੈ, ਨੀਲੀ ਰਾਵੀ ਹੈ ਤੇ ਨਾਲ ਬੂਰੀ ਆ। ਦੋ ਕੰਬੀਨੇਸ਼ਨ ਰਲ ਗਏ, ਇੱਕ ਤਾਂ ਤੁਸੀਂ ਬੂਰੀ ਮੰਗਦੇ ਹੋ ਤੇ ਇੱਕ ਮੰਗਦੇ ਹੋ ਨੀਲੀ ਰਾਵੀ ਨਾ, ਇੱਕੋ ਕੰਬੀਨੇਸ਼ਨ ਤੁਹਾਨੂੰ ਦੋ ਜਿਹੜੇ ਕੰਮ ਮਿਲ ਜਾਣਗੇ। ਤੇ ਇਹਦੇ ਨਾਲ ਜਿਹੜੀ ਕਾਲੇ ਚ ਨੀਲੀ ਰਾਵੀ ਆ ਗਈ, ਠੀਕ ਹੈ, ਕਾਲੇ ਰੰਗ ਚ, ਤੇ ਪਿੱਛੇ ਤੁਸੀਂ ਜਿਹੜੀ ਮੁਰ੍ਹਾ ਨਸਲ ਦੀ ਦੇਖ ਸਕਦੇ ਹੋ, ਬਹੁਤ ਸ਼ੌਕੀਨ ਕੱਟੀ। ਤੇ ਜਿਵੇਂ ਆਹ ਕੱਟੀ ਦੇਖੋ, ਬਹੁਤ ਹੀ ਜ਼ਿਆਦਾ ਟੌਪ ਕਲਾਸ, ਸਿੰਗ ਤੁਹਾਨੂੰ ਦੇਖੋ, ਪੂਰਾ ਰਿੰਗ ਸਿੰਗ ਆ ਤੇ ਜੈਡ ਬਲੈਕ ਆ, ਪੂਰੇ ਚੰਗੇ ਢਾਂਚੇ ਦੀ ਕੱਟੀ ਆ। ਤੇ ਪੰਜ ਨੰਬਰ ਜਿਹੜੀ ਕੱਟੀ ਉਹ ਵੀ ਫੁੱਲ ਸ਼ੌਕੀਨ ਆ। ਪੰਜ ਕੱਟੀਆਂ ਬਾਈ ਕੋਲੇ, ਸੋ ਜਿਹੜੀ ਤੁਹਾਨੂੰ ਕੱਟੀ ਪਸੰਦ ਆਊਗੀ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦਾ ਵੀ ਕੀ ਕੀ ਡਿਟੇਲ ਆ। ਤੇ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇਹ ਚ ਕੇ ਫੇਰ ਮਰਵਾ ਦੇਣਾ। ਇਹ ਕੱਟੀ ਤੁਸੀਂ ਨਿਗਾਹ ਮਾਰੋ, ਅੱਖਾਂ ਤੋਂ ਨੀਲੀਆਂ, ਖੜਨੀ ਖੋੜਨੀ, ਸਿੰਗ ਸੁੰਗ ਤੇ ਚਾਰੇ ਪੈਰ ਫੁੱਲ ਮਾਰਕਿੰਗ ਕਰਦੀ ਨੀਲੀ ਰਾਵੀ ਨਾ। ਆ ਜਾਓ ਬਾਈ, ਕੀ ਹਾਲ ਚਾਲ ਸਾਰੇ ਬਾਈ?
ਠੀਕ ਠਾਕ ਲੱਖੇ ਵੀਰੇ, ਤੁਸੀਂ ਸੁਣਾਓ ਕਿਵੇਂ ਹੋ? ਠੀਕ ਠਾਕ ਹੋ?
ਹਾਂਜੀ ਠੀਕ ਹੈ, ਚੜ੍ਹਦੀ ਕਲਾ ਵਧੀਆ।
ਹਾਂਜੀ ਹਾਂਜੀ।
ਤੇ ਆਪਾਂ ਚੱਲਦੀ ਵੀਡੀਓ ਪਹਿਲਾਂ ਤਰੀਕ ਬੋਲ, ਤੀਹ ਤਰੀਕ ਅੱਜ ਤੀਜਾ ਮਹੀਨਾ।
ਹਾਂ, ਅੱਜ ਤੀਹ ਤਿੰਨ ਦੋ ਹਜ਼ਾਰ ਪੱਚੀ ਆ ਹਨਾ।
ਹਾਂਜੀ, ਤੇ ਐਡਰੈਸ?
ਪਿੰਡ ਆਪਣਾ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਮੋਬਾਈਲ।
ਠੀਕ ਹੈ ਜੀ। ਨਾਂ ਆਪਣਾ ਤਾਰੀ ਆ, ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਹੈ ਵੀਰੇ।
ਠੀਕ ਹੈ, ਇਹ ਮੋਬਾਈਲ ਨੰਬਰ ਬਾਈ ਦਾ।
ਜੀ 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 ਪੰਜ ਕੱਟੀਆਂ, ਪੰਜਾਂ ਦੇ ਵਿੱਚੋਂ ਇੱਕ ਕੱਟੀ ਨੇ ਦੋ ਦੇ ਦੰਦ ਸਿੱਟੇ ਆ, ਜਿਹੜੀ ਚਾਰ ਨੰਬਰ ਤੇ ਖੜੀ ਆ, ਬਾਕੀ ਸਾਰੀਆਂ ਖੀਰੀਆਂ ਜੀ।
ਪੰਜ ਕੱਟੀਆਂ। ਠੀਕ ਹੈ, ਹੁਣ ਛਿੱਟਿਆ ਚੱਕਿਆ ਹਜੇ ਹੈ ਨਹੀਂ।
ਹਲੇ ਚੱਕੇ ਹੈ ਨਹੀਂ ਵੀਰੇ, ਸਿੱਟੇ ਆ ਦੰਦ ਹਲੇ ਦੋ ਦੇ।
ਆਹ ਕਿੱਥੋਂ ਲਿਆ ਅੱਜ?
ਇਹ ਬਸ ਮਾਲਕ ਦੀ ਕਿਰਪਾ, ਬਾਬੇ ਨਾਨਕ ਦੀ, ਕਿਤੋਂ ਨਾ ਕਿਤੋਂ ਕੁਛ ਨਾ ਕੁਛ ਮਿਲ ਹੀ ਜਾਂਦਾ।
ਹੂੰ, ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਆਹੀ ਸਾਲ ਕੁ ਦੀ ਉਮਰ ਦੀ ਆ ਮਸਾਂ ਹੀ।
ਹੂੰ, ਲਗਭਗ ਸਾਲ ਕਹਿ ਲੈ ਦੇ ਗੇੜਾ ਫਿਰ ਇਹਦਾ।
ਜੀ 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 ਜੀ
ਲੈ ਮਿੱਤਰ ਮਾਰੋ ਨੇ ਕੱਟੀ ਚ, ਨੀਲੀ ਰਾਵੀ ਬੂਰੀ ਚ ਹੈਗੀ। ਤੇ ਇੱਥੋਂ ਤੁਸੀਂ ਸਟਰਕਚਰ ਚੈੱਕ ਕਰ ਲਓ, ਤੁਰਦੀ ਦਾ ਚੈੱਕ ਕਰ ਲਓ ਨਾ, ਤੇ ਇੱਥੋਂ ਤੁਸੀਂ ਫੇਸ ਕੁਆਲਿਟੀ ਕਰ ਲਓ, ਅੱਖਾਂ 'ਚ ਨਿਗਾਹ ਮਾਰ ਲਓ, ਅੱਖ ਖੋਲ ਦੇ ਪੂਰੀ ਓਕੇ ਹੈਗੀ। ਦੂਜੀ ਦਿਖਾ ਦੀ ਤੈਨੂੰ ਕਰਕੇ।
ਇਹ ਚ ਜਵਾਬ ਹੈਗਾ ਲੱਖੇ।
ਹਾਂ ਹੈਗਾ ਹੈਗਾ ਹੈਗਾ, ਕੋਈ ਚੱਕਰ ਚੱਕਰ ਵਾਲੀ ਗੱਲ ਨਹੀਂ ਗੀ।
ਹਾਂ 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 ਜਵਾਬ ਹੈਗਾ। ਹਾਂ, ਇਹ ਚ ਘੱਟ ਹੈ ਥੋੜਾ ਜਿਹਾ, ਬਸ ਆਹੀ ਗੱਲ ਹੈ ਨਾ।
ਦੋਨਾਂ ਇਹ ਤਾਂ ਫੁੱਲ ਆ, ਇਹ 'ਚ ਥੋੜਾ ਘੱਟ ਜਿਵੇਂ ਕਈ ਵਾਰੀ ਹਾਂ ਆ ਜਾਂਦਾਗਾ।
ਹਾਂ, ਪਟਾ ਪਟਾ ਸਿੱਧਾ ਵੀਰੇ।
ਮੱਥੇ ਸਿੱਧਾ ਪਟਾਗਾ, ਚਾਰੇ ਪੈਰ ਚਿੱਟੇ ਹੈਗੇ ਤੇ ਸੋਹਣੇ ਢਾਂਚੇ ਦੀ ਕੱਟੀ ਹੈਗੀ।
ਹਾਂ ਜੀ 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 ਜੀ
ਮੂਹਰੇ ਚੰਗਾ ਚੰਗਾ ਟੀਕਾ ਭਰਾ ਕੇ ਤੇ ਚੰਗੇ ਬੱਚਾ ਭਲਾ ਹੈ ਨੀਲੀ ਦਾ ਵੀ ਗੱਲ।
ਲੈ ਸਕਦਾ ਬਈ, ਲੈ ਸਕਦਾ।
ਹਾਂ, ਚੰਗਾ ਟੀਕਾ ਭਰਾ ਕੇ ਨਾ।
ਜੀ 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 ਮੈਂ ਕਿਹਾ ਬਈ ਥਣਾਂ ਦੀ ਤਾਂ ਗਾਰੰਟੀ ਹੁੰਦੀ ਆ ਆਪਣੀ, ਦੰਦ ਥਣਾਂ ਦੀ ਤੇ ਦੰਦਾਂ ਦੀ ਤਾਂ ਆਪਣੀ ਲੱਖੇ ਗਾਰੰਟੀ ਹੁੰਦੀ ਆ, ਹਰ ਇੱਕ ਵੀਡੀਓ 'ਚ ਬੋਲਦੇ ਆ, ਤਾਹਾਂ ਤੋਂ ਬੰਦੇ ਨੇ ਆਪ ਦੇਖ ਕੇ ਲੈਣੀ ਆ ਹਨਾ।
ਲੈ ਥਣ ਚਾਰ ਹੀ ਹੈ ਮਿੱਤਰਾ, ਗਰੰਟੀ ਹੁੰਦੀ ਆ ਬਾਈ ਦੀ ਵੈਸੇ ਤਾਂ ਗੱਲ ਨਾ। ਹੂੰ
ਜੀ ਜੀ ਜੀ
ਹਾਂ ਸਹੀ ਗੱਲ ਆ। ਤੇ ਅੱਗੇ ਆ ਗਈ ਦੋ ਨੰਬਰ, ਇਹ ਵੀ ਸਾਲ ਦੀ ਲਗਭਗ ਜੀ।
ਇਹ ਵੀ ਸਾਲ ਕੁ ਦੀ ਆ ਬਈ ਲਗਭਗ।
ਅੱਖਾਂ 'ਚ ਜਵਾਬ ਵਧੀਆ ਹੈਗਾ ਨਾ।
ਮੈਂ ਕਿਹਾ ਫੁੱਲ ਵੀਰੇ, ਫੁੱਲ ਫੁੱਲ ਫੁੱਲ।
ਹੂੰ, ਲੈ ਇੱਥੋਂ ਨਿਗਾਹ ਮਾਰੋ, ਜਵਾਬ ਮਿੱਤਰੋ ਹੈਗਾ ਅੱਖਾਂ 'ਚ। ਇਹ ਆਈ ਕਾਲੀ ਨੀਲੀ 'ਚ ਨਾ, ਤੇ ਚਾਰੇ ਹਾਂ ਚਾਰੇ ਪੈਰ ਚਿੱਟੇ ਨੇਗੇ ਤੇ ਮੱਥਾ ਚਿੱਟਾ।
ਜੀ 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 ਕਾਲੀ ਨੀਲੀ ਰਾਵੀ। ਜੀ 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 ਜੀ
ਤੇ ਚੈੱਕ ਕਰ ਸਕਦਾ ਸਟਰਕਚਰ ਕੱਟੀ ਦਾ ਨਾ, ਸੂਰ ਤੇ ਨਿਸ਼ਾਨ ਤੇ ਚਾਰ ਥਣ ਨੇਗੇ, ਤੁਹਾਨੂੰ ਇੱਕ ਦੂਰੋਂ ਨਜ਼ਰ ਆਉਂਦੇ ਹੋਣਗੇ ਕੱਟੀ ਦੇ ਨਾ।
ਜੀ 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 ਜੀ
ਠੀਕ ਆ ਬਾਈ, ਤੇ ਰੇਟ ਰੂਟ ਫਿਰ ਨਾਲ ਦੀ ਨਾਲ ਪੂਰਾ।
ਰੇਟ ਬਾਈ ਆਪਾਂ ਫੋਨ ਤੇ ਹੀ ਕਰਾਂਗੇ।
ਠੀਕ ਆ ਜੀ।
ਹਾਂ, ਤੁਹਾਨੂੰ ਪਤਾ ਆਪਾਂ ਫੋਨ ਤੋਂ ਬਗੈਰ ਰੇਟ ਤਾਂ ਕਰਦੇ ਨਹੀਂ ਹੁੰਦੇ, ਵੀਡੀਓ 'ਚ ਤਾਂ ਰੇਟ ਕਰੇ ਨਹੀਂ ਜਾਂਦੇ ਹਨਾ।
ਹੂੰ ਕਿਉਂਕਿ ਠੀਕ ਆ ਠੀਕ ਆ, ਕਿਉਂਕਿ ਭਰਾ ਦਾ ਸੇਲ ਪਰਚੇਜ਼ ਦਾ ਕੰਮ ਹੈ, ਕੁਝ ਕਈ ਵਾਰੀ ਭਰਾ ਨੂੰ ਪਰਦਾ ਰੱਖਣਾ ਪੈਂਦਾ, ਜੇ ਸਮਝਿਆ ਕਰੋ ਭਰਾ ਬਣ ਕੇ, ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਵਾਰੀ ਹਨਾ।
ਜੀ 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 ਜੀ
ਕਈ ਭਰਾ ਕਹਿੰਦੇ ਰੇਟ ਵੀਡੀਓ ਚ ਕਰਿਆ ਕਰੋ, ਵੀਡੀਓ ਨਾ ਬਣਾਇਆ ਕਰੋ। ਸੋ ਭਰਾ ਸਾਰਿਆਂ ਦਾ ਅੱਡ ਅੱਡ ਸਿਸਟਮ ਹੁੰਦਾ, ਆਪਣੀ ਸੋਚ ਹੋਰ ਹੈ ਇਹ ਹਨਾ, ਕਿਸੇ ਦੀ ਸੋਚ ਹੋਰ ਹੁੰਦੀ।
ਜੀ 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 ਕਿਉਂਕਿ ਬਈ ਯਾਰ ਅੱਡੋ ਅੱਡੀ ਆਪਦੀ ਆਪਦੀ ਸੋਚ ਆ ਨਾ।
ਹਾਂ, ਤਿੰਨ ਨੰਬਰ ਕੱਟੀ ਆ ਗਈ।
ਹਾਂ
ਜਿਹੜੇ ਭਰਾ ਕਮੈਂਟਾਂ 'ਚ ਕਹਿੰਦੇ ਆ ਵੀ ਤੁਸੀਂ ਐਂ ਕਰਿਆ ਕਰੋ, ਐਂ ਕਰਿਆ ਕਰੋ, ਉਹਨਾਂ ਨੂੰ ਕਿਹੜਾ ਬਾਈ ਭਾਰ ਲੱਗਦਾ ਫੋਨ ਲਾਉਣ ਲੱਗਿਆ ਨੂੰ, ਹਨਾ?
ਹਾਂ, ਜਦੋਂ ਵੀਡੀਓ ਦੇਖ ਦਸ ਮਿੰਟ ਦੀ, ਇੱਕ ਮਿੰਟ ਦਾ ਏਡੀ ਕਿੱਡੀ ਗੱਲ ਹੈਗੀ।
ਵੀਡੀਓ ਦੇਖ ਲਈ ਤਾਂ ਫੋਨ ਵੀ ਲਾ ਹੀ ਸਕਦਾ ਬੰਦਾ, ਹਨਾ? ਬਾਕੀ ਸਿਰੇ ਆਪਦੀ ਆਪਦੀ ਸੋਚ ਆ ਬਾਈ ਯਾਰ, ਜਿਹੋ ਜਿਹਾ ਅਗਲੇ ਨੇ ਬੋਲਣਾ ਲਿਖਣਾ ਉਹ ਉਹਦੀ ਸੋਚ ਆ, ਹਨਾ, ਆਪਣੀ ਕੋਈ।
ਹਾਂ, ਇਹ ਕਿੰਨੀ ਕੁ ਉਮਰ ਦੀ ਕੱਟੀ ਆ?
ਇਹ ਵੀਰੇ ਹੈਗੀ ਆ ਲਗਭਗ ਤੇਰਾਂ ਕੁ ਮਹੀਨਿਆਂ ਦੀ।
ਤੇਰਾਂ ਕੁ ਮਹੀਨੇ ਦੇ ਆ।
ਜੀ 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 ਬਹੁਤ ਜ਼ਿਆਦਾ ਚੰਗੀ ਕੱਟੀ ਆ ਲੱਖੇ, ਝੋਲੀ ਝਾਲੀ ਬਹੁਤ ਵਧੀਆ ਇਹਦੀ ਕੱਟੀ ਦੀ।
ਖੜਨੀ ਖੁੜਨੀ ਚੰਗੀ ਕੱਟੀ ਦੀ ਨਾ। ਹੂੰ, ਚੱਕੇ ਤੇਰਾਂ ਕੁ ਮਹੀਨੇ ਦੀ, ਘੁਮਾ ਬੋਚ ਕੇ ਖਿੱਚ ਕੇ ਨਾ ਭੱਜ ਲੈ ਕਿਤੇ, ਡਰਦੀ ਆ ਥੋੜੀ ਜਿਹੀ।
ਹਾਂ
ਤਾਂ ਇੱਥੋਂ ਨਿਗਾਹ ਮਾਰੋ ਮਿੱਤਰੋ, ਤੇਰਾਂ ਕੁ ਮਹੀਨੇ ਜਾਨੀ ਸਾਲ ਦੀ ਕੱਟੀ ਆ।
ਜੀ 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 ਜੀ।
ਹੂੰ, ਖੜਨੀ ਖੁੜਨੀ ਮਿੱਤਰੋ ਚੈੱਕ ਆ ਪੂਰੀ। ਇੱਥੇ ਲੈ ਬਹੁਤ ਬੰਨ ਲਾ ਫਿਰ ਦਿਖਾ ਦੋ ਝੋਲੀ ਕਿੰਨਾ ਬੰਨ ਲਾ, ਬੰਨ ਬੰਨ ਕੇ ਥਾਂ ਥਾਣ ਤੁਹਾਨੂੰ ਮਿੱਤਰੋ, ਥਾਂ ਤੋਂ ਨਾ ਕਿਆ ਬਾਤਾਂ ਯਾਰ, ਰੰਗ ਬੰਨੇ ਪਿਆ ਕਰਮ ਵਾਲੀ ਦੇ।
ਨਾ ਨਾ ਡਰਦੀ ਆ ਥੋੜੀ ਜਿਹੀ, ਬੰਨ ਲਗੇ ਆਪਾਂ। ਹਾਂ, ਬੰਨ ਕੇ ਥਣ ਦਿਖਾ ਦਿੰਦੇ ਆਪਾਂ। ਜੀ ਜੀ ਜੀ
ਸਾਲ ਦੀ ਮੰਨੋ ਬਸ ਇੱਕ ਮਹੀਨਾ ਉੱਪਰ ਬਾਈ ਕਹਿੰਦਾ, ਜਿਹਦੇ ਮਾਲਕਾਂ ਨੇ ਵੇਚੀ ਆ, ਕਹਿੰਦਾ ਦੱਸੀ ਹੋਣੀ ਆ ਵੀ ਤੇਰਾਂ ਮਹੀਨੇ ਦੀ ਕੱਟੀ ਆ ਬਾਈ, ਹਨਾ।
ਹਾਂਜੀ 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 ਬਸ ਬਸ। ਜੀ ਜੀ ਜੀ।
ਸਿੰਘ ਸੁੰਗ ਚੱਕ ਲਓ ਇੱਥੋਂ, ਪਿੱਠ ਬੜੇ ਬਾਂਦਰ ਚੈੱਕ ਕਰ ਲਓ ਨਾ। ਲੈ ਮੈਂ ਤੁਹਾਨੂੰ ਥਾਂ ਦਿਖਾਉਣਾ ਬੋਝ ਕੇ ਜੀ,
ਥਣ ਤਾਂ ਕਾਹਦੇ ਆ ਲੱਖੇ, ਝੋਲ ਗਈ ਆ ਇਹਦੀ।
ਝੋਲੀ ਆ ਤਾਂ ਯਾਰ।
ਹਾਂ, ਥਣ ਤਾਂ ਨਿੱਕੇ ਨਿੱਕੇ ਹੁੰਦੇ ਆ, ਇਹਦਾ ਕਰਮ ਵਾਲੀ ਦੇ ਝੋਲੀ ਆ ਜਮਾ।
ਹੂੰ, ਕਿਆ ਬਾਤਾਂ ਯਾਰ, ਚਾਰ ਥਾਂ ਨੇ।
ਜੀ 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 ਜੀ
ਹੂੰ, ਪੂਰੀ ਝੋਲੀ ਬਲਾਂ ਵਾਲੀ ਝੋਲੀ ਆ ਤੇ ਸਵਾ ਕੁ ਸਾਲ ਦੀ ਸਾਲਖ ਦੀ ਕੱਟੀ ਆ ਇਹ।
ਜੀ
ਮੇਰੇ ਹਾ ਮੇਰਾ ਜਿਹੜੇ ਹਾਂ ਵਧੀਆ ਕੱਦ ਕਾਠਾ ਵਿੱਚ ਆ, ਚੰਗੀ ਤਿਆਰ ਹੋਊ ਮੇਰੇ ਨਾਲ ਇਹ।
ਬਹੁਤ ਚੰਗੀ ਤੇ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ ਲੱਖੇ ਦਾ।
ਹੂੰ
ਕਈ ਭਰਾ ਇੱਕ ਕਹਿੰਦੇ ਆ ਵੀ ਖਮਣੀ ਯਾਰ ਇਹ ਝੂਠ ਬੋਲ ਕੀ ਕਹਿੰਦੇ ਆ ਵੀ ਯਾਰ ਕੱਟੀਆਂ ਹਰਿਆਣੇ ਦੀਆਂ ਨਹੀਂ ਹੁੰਦੀਆਂ, ਹਨਾ? ਤੇ ਆਪਾਂ ਵਿਦ ਰਿਕਾਰਡ ਵੀ ਦੇ ਦਾਂਗੇ, ਵੀਡੀਓ ਵੀ ਦੇ ਦਾਂਗੇ ਨਾਲ, ਜੇ ਕੋਈ ਬੰਦੇ ਨੇ ਵਿਸ਼ਵਾਸ ਕਰਨਾ ਨਾ।
ਹੂੰ ਪ੍ਰੂਫ ਦੇ ਦਾਂਗੇ, ਪ੍ਰੂਫ ਦੇ ਦਾਂਗੇ।
ਵੈਸੇ ਤਾਂ ਵਿਸ਼ਵਾਸ ਕਰਨਾ ਜ਼ਰੂਰੀ ਹੁੰਦਾ, ਪਰ ਜੇ ਕਿਸੇ ਭਰਾ ਨੂੰ ਨਹੀਂ ਵੀ ਵਿਸ਼ਵਾਸ ਤਾਂ ਆਪਾਂ ਵਿਦ ਵੀਡੀਓ ਵੀ ਦੇ ਦਾਂਗੇ ਨਾਲ ਵੀ ਹਾਂ ਉੱਥੋਂ ਦੀਆਂ ਕੱਟੀਆਂ ਹੈਗੀਆਂ ਕਿ ਹੈ ਨਹੀਂ।
ਹਾਂ ਹੂੰ, ਵੀ ਉੱਥੋਂ ਲੈ ਕੇ ਆਏ। ਇਹ ਕਿੰਨੀ ਉਮਰ ਦੀ ਆ?
ਇਹ ਵੀਰੇ ਦੋਂਦ ਦੇ ਦੰਦ ਨੇ ਸਿੱਟੇ ਆ ਹਲੇ ਕੱਟੀ ਨੇ, ਚੱਕੇ ਹੈ ਨਹੀਂ।
ਅੱਛਾ, ਚੱਕੇ ਹੈ ਹੀ ਨਹੀਂ,
ਇਹਨੂੰ ਖੀਰੀ ਮੰਨ ਲਓ, ਦੋਂਦੀ ਮੰਨ ਲਓ, ਸਵਾ ਦੋ ਸਾਲਾਂ ਦੀ ਮੰਨ ਲਓ, ਹਨਾ? ਇਹ ਬੰਦੇ ਦੀ ਆਪਦੀ ਆਪਦੀ ਸੋਚ ਆ।
ਦੋ ਸਾਲ ਦੀ ਮੰਨ ਲਓ।
ਤੇ ਦੂਜੀ ਗੱਲ ਲੱਖੇ ਅਗਲਾ ਕਹਿੰਦਾ ਵੀ ਢਾਲਾ ਟੱਪਦਾ ਨਹੀਂ, ਇਹ ਬਾਈ ਵਾਕਈ ਢਾਲਾ ਨਹੀਂ ਟੱਪਦਾ।
ਹੂੰ ਹੂੰ ਨਹੀਂ ਟੱਪ।
ਸਿੰਗੀ ਮਾੜੀ ਜੀ ਨੇੜੇ ਕਰਕੇ ਦਿਖਾ ਦੀ, ਹਨਾ?
ਹਾਂ, ਸਿੰਘ ਮੋਟਾ ਵੀ ਨਹੀਂ, ਬਰੀਕ ਸਿੰਘ ਹੈ।
ਬਰੀਕ ਸਿੰਗ ਆ ਵੀਰੇ, ਤੋਲੇ ਤੋਲੇ ਦੀ ਸਿੰਗੀ, ਜਿਵੇਂ ਆਪਾਂ ਕਹਿੰਦੇ ਨਾ ਵੀ ਤੋਲੇ ਤੋਲੇ ਦੀ ਸਿੰਗੀ ਆ।
ਹਾਂ ਹਾਂ, ਤੋਲੇ ਤੋਲੇ ਦੀ ਆ ਇਹ।
ਹਾਂ,
ਹੂੰ, ਲੈ ਘੁਮਾ ਬੋਝ ਕੇ ਗੇੜਾ ਦਵਾਈਏ ਫਿਰ ਇੱਧਰ ਪਾ।
ਆ ਜਾ ਪੁੱਤ ਆ ਜਾ।
ਹੁਣ ਇਹ ਉਮਰ ਚ ਤੇ ਸਾਰੀ ਪੂਛ ਮਿੱਤਰੋ ਕਾਲੀ ਆ ਗਈ, ਨਾ ਮਾਤਰ ਅੱਧਾ ਇੰਚ, ਇੱਕ ਇੰਚ, ਡੇਢ ਇੰਚ ਮਸਾਂ ਜਿਹਦੇ ਪੂਛ ਚਿੱਟੀ ਹੋਊਗੀ।
ਪੂਛ ਚਿੱਟੀ ਆ।
ਹਾਂ, ਇੱਥੋਂ ਦੀ ਪੁੜੇ ਪੜੇ ਚੱਕ ਲਓ।
ਤੇ ਇੱਥੋਂ ਤੂੰ ਲੱਖੇ ਦੇ ਝੋਲੀ, ਇਹਦੀ ਵੀ ਝੋਲ ਹੋਈ ਅੱਜ, ਥਣ ਨਹੀਂ ਹੈਗੇ ਜੇ ਆਪਾਂ ਕਹੀਏ ਤਾਂ, ਗੂਠਿਆਂ ਵਰਗੇ ਤਾਂ ਥਣ ਲੱਗੇ ਪਿਆ ਕਰਮ ਵਾਲੀ ਨੂੰ, ਹਨਾ?
ਹੂੰ ਹਾਂ, ਥਾਣ ਬਹੁਤ ਮੋਟਾ ਲੱਗਿਆ ਨਾ।
ਬਹੁਤ ਜ਼ਿਆਦਾ ਚੰਗੀ ਕੱਟੀ ਆ
ਹੂੰ, ਚੰਗੀ ਆ, ਚੰਗੀ। ਹੂੰ, ਇੱਥੋਂ ਚੈੱਕ ਕਰੋ ਮਿੱਤਰੋ, ਲੈ ਇੱਥੋਂ ਤੁਹਾਨੂੰ ਦੁਬਾਰਾ ਦਿਖਾ ਦਾਂ ਦੂਰੋਂ।
ਜੀ। ਦੁਬਾਰਾ ਤੋੜ ਕੇ ਦਿਖਾ ਦਿੰਨੇ ਆਪਾਂ ਇਹਨਾਂ ਨੂੰ, ਹਨੇਰਾ ਜਿਹਾ ਪੈਂਦਾ, ਕੋਈ ਗੱਲ ਨਹੀਂ, ਦੁਬਾਰਾ ਤੋੜ ਕੇ ਦਿਖਾ ਦਿੰਨੇ ਆ
ਹਾਂ, ਦਿਖਾ ਦੇ ਵੀ ਕਹਿੰਦਾ ਹਰਿਆਣੇ ਤੋਂ ਲੈ ਕੇ ਆ ਕੱਟੀ ਇਹ, ਤੇ ਸਪੈਸ਼ਲ ਤੁਹਾਨੂੰ ਪ੍ਰੂਫ।
ਜੀ। ਵੀਡੀਓ ਵੀ ਦੇਵਾਂਗੇ ਬਈ ਯਾਰ ਆਪਾਂ, ਜੇ ਕਿਸੇ ਭਰਾ ਨੇ ਚੈੱਕ ਕਰਨੀ ਹੈ ਨਾ, ਤਾਂ ਵੀ ਕਈ ਭਰਾਵਾਂ ਦੇ ਆਏ ਨਾ ਹੋਵੇ ਵੀ ਯਾਰ ਉਹੀ ਕਹਿੰਦੇ ਆ ਵੀ ਯਾਰ ਹਰਿਆਣੇ ਚੋਂ ਲਿਆਉਂਦੇ ਆ, ਪਰ ਆਪਾਂ ਪ੍ਰੂਫ ਵੀ ਦੇ ਦਾਂਗੇ, ਹਨਾ?
ਹਾਂ ਹਾਂ, ਪ੍ਰੂਫ ਦੇ ਦਾਂਗੇ ਆਪਾਂ। ਠੀਕ ਹੈ ਜੀ। ਫਿਰ ਇਦੋਂ ਵੱਡੀ ਤਾਂ ਹੁਣ ਕੀ ਗੱਲ ਉੱਪਰ ਹੋਊਗੀ।
ਜੀ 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 ਜੀ
ਹੂੰ, ਵਧੀਆ ਕੱਦ ਕਾਠ ਵਾਲੀ ਮਿੱਤਰੋ ਝੋਟੀ ਹੈਗੀ, ਟੀਕਾ ਭਰਾਉਣ ਦੇ ਬਿਲਕੁਲ ਐਨ ਤਿਆਰ ਵਰ ਤਿਆਰ ਕੱਟੀ ਹੈ, ਹਨਾ।
ਜੀ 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 ਜੀ
ਤੇ ਇਹ ਆ ਗਈ ਚਾਰ ਨੰਬਰ, ਤੇ ਅੱਗੇ ਤੁਹਾਨੂੰ ਪੰਜ ਨੰਬਰ ਬਾਈ ਖੋਲਦਾ ਉਹਨੇ ਇਹਨਾਂ ਤੁਹਾਨੂੰ ਨਿੱਕਿਆ ਜਿਹਾ ਫੇਕ ਨਿਗਾਹ ਮਾਰਾ ਦੇਣਾ। ਤਕਰੀਬਨ ਤਿੰਨੇ ਕੱਟੀਆਂ ਸਾਲ ਸਾਲ ਚ ਹੀ ਆ ਗਈਆਂ।
ਜੀ
ਆਹ ਦੇਖੋ ਨਗੀਨਾ, ਤੁਸੀਂ ਫੇਰ ਨਿਗਾਹ ਮਾਰ ਲਓ। ਨੀਲੀ ਰਾਵੀ ਤੇ ਵਧੀਆ ਕੰਮ ਕਰਨ ਵਾਸਤੇ ਮਤਲਬ ਬੱਚੇ ਚੰਗੇ ਲੈ ਸਕਦਾ ਆਪਾਂ ਦੋਨਾਂ ਕੱਟਾਂ ਤੋਂ ਨਾ, ਚੰਗੀ ਸਾਂਭ ਸੰਭਾਲ ਕਰਕੇ।
ਜੀ।
ਤੇ ਅੱਗੇ ਗਈ ਪੰਜ ਨੰਬਰ ਦੰਦੋਂ ਖੀਰੀ ਆ ਗਈ,
ਮੈਂ ਕਿਹਾ ਵੀਰੇ ਖੀਰੀ ਜਮਾ ਬਿਲਕੁਲ
ਇਹ ਵੀ ਤੇਰੇ ਝੋਲੀ ਵੀ ਚੰਗੀ ਆ ਨਾ।
ਬਹੁਤ ਚੰਗੀ ਆ ਬਾਈ, ਝੋਲੀ, ਸਿੰਗੀ, ਮੂੰਹ ਮਾ, ਵਜਨ ਵਜੂਦ ਬਹੁਤ ਜ਼ਿਆਦਾ ਚੰਗਾ ਕੱਟੀਆਂ ਦਾ।
ਕਿੰਨੀ ਕੁ ਉਮਰ ਦੀ ਲੱਗਦਾ ਇਹ ਵੀ?
ਇਹ ਵੀਰੇ ਲਗਭਗ ਦੋ ਸਾਲ ਦੀ ਹੋਊਗੀ।
ਦੋ ਕੁ ਸਾਲ। ਹੂੰ, ਦੋ ਕੁ ਸਾਲ ਦੀ।
ਹਾਂ
ਲੈ ਇੱਥੋਂ ਦੇਖੋ ਮਿੱਤਰੋ, ਖੜਨੀ ਖੁੜਨੀ ਦੋ ਸਾਲ ਦੀ ਲਗਭਗ ਜੇ ਹੋਣੀ ਹੈਗੀ, ਚੰਗੀ ਆ ਨਾ।
ਜੀ ਜੀ ਜੀ। ਤੇ ਰਿੰਗ ਸਿੰਗਾ ਜਿਵੇਂ ਤੂੰ ਕਹਿੰਦਾ ਹੁੰਦਾ, ਸਿੰਗੀ ਸੁੰਗੀ ਬਹੁਤ ਪਿਆਰੀ ਆ ਕੱਟੀਆਂ ਦੀ ਹਨਾ।
ਸਿੰਘ ਸੁੰਗ ਇਹਦਾ ਸਿੰਘ ਵੀ ਆ, ਹਾਂ ਪੂਰਾ ਗੋਲ ਹੈ। ਘੁਮਾ ਫਿਰ ਉਹਨੂੰ ਬੋਝ ਕੇ ਜੇ।
ਜੀ ਜੀ।
ਲੈ ਇੱਥੋਂ ਦੇਖੋ
ਪਿੱਠ ਪੁੜਾ ਬਹੁਤ ਚੰਗਾ, ਵਜਨ ਵੁਜਨ ਬਹੁਤ ਵਧੀਆ ਹੈਗਾ ਕੱਟੀ ਦਾ ਹਨਾ।
ਹੂੰ ਚੰਗੀ ਆ।
ਦੇਖ ਤੂੰ। ਜੀ ਜੀ।
ਬਾਕੀ ਪੂਛ ਵੀ ਲਗਭਗ ਦੋ ਇੰਚ ਢਾਈ ਇੰਚ ਮਸਾਂ ਹੀ ਚਿੱਟੀ ਹੋਣੀ ਆ, ਬਾਕੀ ਸਾਰੀ ਕਾਲੀ ਆ।
ਬਸ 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 ਇੰਨੀ।
ਕੰਡੇ ਤੇ ਵਾਲ ਚਿੱਟੇ ਨਹੀਂ ਹੈ।
ਥਣ ਥੁਣ ਇੱਥੋਂ ਹੀ ਦਿਖਾ ਦੇ ਲੱਖੇ ਚਾਨਣ ਚ, ਥਣ ਇਹਦੇ ਵੀ ਨਹੀਂ, ਇਹਦੇ ਵੀ ਝੋਲੂ ਹੀ ਹੈ, ਸਮਝੀਏ ਕਿ ਨਹੀਂ?
ਚਾਨਣ ਹੂੰ ਗੱਲ ਉਹੀ ਹੈ ਨਾ, ਚਾਰ ਥਾਂ ਤੇ ਪੂਰੇ ਸੋਹਣੇ ਥਣ ਲੱਗੇ ਹੋਏ ਨੇ।
ਹਾਂ ਜੀ।
ਮਤਲਬ ਝੋਟੀ ਹੀਟ ਚਾਹੀਏ ਤੇਰੀ ਮਿੱਤਰਾ ਨਾ,
ਹੋ ਸਕਦਾ ਬਈ ਯਾਰ ਕੱਲ ਹੀ ਆਈਆਂ ਕੱਟੀਆਂ ਇਹ।
ਲੱਗਦੀ ਹੈ ਪਿੱਛੇ ਤੋਂ।
ਹਾਂ, ਤੇ ਆਪਾਂ ਕਿਉਂ ਆ ਕੇ ਦਵਾ ਦਵ ਦੇਖਿਆ ਵੀ ਨਹੀਂ, ਹੋ ਸਕਦਾ ਵੀ ਹੀਟ 'ਚ ਹੋਵੇ ਤਾਂ ਹੋਵੇ ਹੀ ਕੱਟੀ।
ਹੂੰ ਇੱਥੇ ਰੋਕੀ, ਇੱਥੇ ਰੋਕ। ਹੂੰ ਇੱਥੇ ਦੇਖੋ ਮਿੱਤਰੋ, ਦੰਦੋਂ ਖੀਰੀ ਆ, ਦੋ ਸਾਲ ਦੀ ਉਮਰ ਆ, ਟੀਕਾ ਭਰਾਉਂਦੇ ਵੀ ਕੱਟੀ ਲਗਭਗ ਕਾਬਲ ਜਮਾ ਤਿਆਰ ਆ ਗਈ।
ਜੀ ਬਿਲਕੁਲ ਕਾਬਲ, ਬਿਲਕੁਲ ਕਾਬਲ ਆ।
ਹਾਂ ਅੱਜ ਭਰਾਲੇ ਮਹੀਨੇ ਨੂੰ ਟੀਕਾ ਭਰਾ ਦੁਬਾਰੇ ਕੱਢ ਦੇ ਗੇੜਾ ਮਾੜਾ ਜਿਹਾ।
ਹਾਂ, ਆ ਦੁਬਾਰੇ ਫੇਰ ਆਪਾਂ ਤੋੜ ਕੇ ਇੱਧਰ ਨੂੰ ਦਿਖਾ ਦਿੰਦੇ ਆ ਕੱਢ ਕੇ।
ਹੂੰ ਸ਼ਕੀਨ ਆ ਇੱਕ ਗੱਲ ਤਾਂ ਹੈਗੀ ਆ ਬਾਈ ਕੋਲ, ਜਿੰਨਾ ਕੁ ਮਾਲ ਆਉਂਦਾ ਪੂਰਾ ਫੁੱਲ ਸ਼ਕੀਨ ਆਉਂਦਾਗਾ
ਜੀ ਬਈ ਆਪਣੀ ਇਹ ਤਾਂ ਹੈ ਨਹੀਂ, ਨਾ ਹੀ ਤਾਂ ਆਪਣੇ ਕੋਲੇ ਇੰਨਾ ਪੈਸਾ ਤੇ ਨਾ ਹੀ ਇੰਨਾ ਥਾਂ ਵੀ ਆਪਾਂ ਪੰਦਰਾਂ ਪੰਦਰਾਂ ਵੀਹ ਵੀਹ ਇਕੱਠੀਆਂ ਕਰ ਲਈਏ ਨਾ, ਪਰ ਹਾਂ ਆਪਾਂ ਵੇਚ ਓਨਾ ਕੀ ਦਿੰਦੇ ਆ ਮਾਲ, ਕਿਉਂਕਿ ਤੀਜੇ ਕੁ ਦਿਨ ਆਪਣੀ ਵੀਡੀਓ ਪੈ ਜਾਂਦੀ ਹੈ ਤਕਰੀਬਨ ਮਾਲਕ ਦੀ ਕਿਰਪਾ ਨਾਲ।
ਵੀ ਖੋਰ ਜਿਹਾ ਕਰ ਲਵੇ। ਹੂੰ
ਮਾਲ ਆਪਾਂ ਲੋਕਾਂ ਜਿੰਨਾ ਹੀ ਵੇਚ ਲੈਂਦੇ ਆ, ਪਰ ਮਾਲ ਓਨਾ ਕੁ ਲਿਆਉਂਦੇ ਆ ਜਿੰਨਾ ਕੁ ਆਪ ਨੂੰ ਸੋਹਣਾ ਲੱਗੇ।
ਬਿਲਕੁਲ ਬਿਲਕੁਲ, ਘੱਟੋ ਘੱਟ ਆਜ ਅੱਖਾਂ ਨੂੰ ਸੋਹਣਾ ਲੱਗੇ ਫੇਰ ਹੀ ਗਾਹਕ ਨੂੰ ਚੰਗਾ ਲੱਗਣਾ।
ਠੀਕ ਹੈ ਬਸ ਬਾਈ ਯਾਰ ਜੇ ਆਪਾਂ ਨੂੰ ਨਹੀਂ ਮਾਲ ਸੋਹਣਾ ਲੱਗਦਾ ਤਾਂ ਫਿਰ ਗਾਹਕ ਕਿੱਥੋਂ ਪਸੰਦ ਕਰੂਗਾ ਹਨਾ, ਕਿੱਥੋਂ ਪੈਸੇ ਭਰੂਗਾ?
ਗਾਹਕ ਕਿਵੇਂ ਲਓ ਵੀ ਕਿੱਥੋਂ ਪੈਸੇ ਭਰੂ ਫਿਰ ਆਪਣੇ ਉਹ। ਹੂੰ ਐ ਮਾਰਦੀ ਐ। ਲਾ ਦੇਖ ਇੱਧਰ ਆਹ ਗੱਡੀ ਦੇ ਸਿੰਘ ਸੁਫੇਰ ਨੇ ਮਾਰ ਲਓ ਮਿੱਤਰੋ, ਦੋ ਲਗਭਗ ਦੋ ਸਾਲ ਦੀ ਝੋਟੀ ਇਹ ਹੋਣੀ ਹੈਗੀ।
ਜੀ
ਚੰਗੇ ਥਾਣਾ ਥੁਣਾ ਦੇ ਮਾਲਕ ਨੇ ਸਾਰਾ ਚੰਗਾ ਸੁੰਗਾ ਦੀਆਂ।
ਜੀ।
ਆਹ ਕੱਟੀ ਚ ਮਾਰੀ ਨਿਗਾਹ ਦੁਬਾਰਾ ਤਿੰਨ ਨੰਬਰ ਵਾਲੀ ਚ ਖੜਨੀ ਹੁਣ ਦਿਖਾ ਦੀ ਕੱਟੀ ਆਪਾਂ ਮਾਰ ਕੇ।
ਲਓ ਜੀ ਲਓ ਜੀ ਲਓ ਜੀ, ਦਿਖਾ ਦਿਓ ਜੀ।
ਹਾਂ ਕੱਟੀ ਸੋਹਣੀ ਲੱਗਦੀ ਆ, ਜਿਵੇਂ ਸਾਲਕ ਦੀ ਆ, ਚੰਗੀ ਤਿਆਰ ਹੋਣਾ ਕੱਟੀ ਨੇ, ਕੱਦ ਘੱਟ ਬਹੁਤ ਕਰੂਗੀ। ਠੀਕ ਆ ਵੀਰੇ, ਛੱਡ ਦੋ ਇੱਧਰ ਹੀ। ਇਹ ਚ ਨਿਗਾਹ ਮਾਰ ਲਓ, ਇਹ ਚ ਲਾਸਟ ਫੇਰ ਨਿਗਾਹ ਮਾਰਾ ਦੇਣਾ। ਨੀਲੀ ਰਾਵੀ ਬੂਰੀ ਆ ਗਈ, ਸਾਲ ਕੁ ਦੀ ਉਮਰ ਹੈ ਤੇ ਚੰਗੀਆਂ ਕੱਟੀਆਂ ਨਾ। ਬਾਕੀ ਦੇਖੋ ਤੁਹਾਡਾ ਮਨ ਖੜਨਾ, ਜਿਹਨੇ ਪੈਸੇ ਲਾਉਣੇ ਮਨ ਉਹਦਾ ਖੜਨਾ ਜ਼ਰੂਰੀ ਹੈ ਘੱਟੋ ਘੱਟ ਨਾ।
ਵੈਰੀ ਗੁੱਡ ਵੀਰੇ। ਹਾਂ, ਆਪਾਂ ਤਾਂ ਹਰ ਇੱਕ ਚੀਜ਼ ਨੂੰ ਆਪਦੀ ਨੂੰ ਹਰ ਇੱਕ ਬੰਦਾ ਚੰਗਾ ਹੀ ਕਹਿੰਦਾ ਹਨਾ, ਪਰ ਅੱਗੇ ਗਾਹਕ ਤੇ ਡਿਪੈਂਡ ਆ, ਜਿਹੜੀ ਗਾਹਕ ਨੂੰ ਚੰਗੀ ਲੱਗਦੀ ਆ ਉਹ ਗਾਹਕ ਨੇ ਲੈਣੀ ਆ ਹਨਾ।
ਹਾਂ ਚੰਗੀ ਹੀ, ਹਾਂ ਹਾਂ ਉਹ ਲੈਣੀ ਹੈ ਬਿਲਕੁਲ ਬਿਲਕੁਲ।
ਹਾਂ ਹਾਂ।
ਸੋ ਪੰਜ ਕੱਟਾਂ ਬਾਈ ਕੋਲੇ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਬਾਈ ਦਾ ਮੋਬਾਈਲ ਨੰਬਰ ਆ। ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।